ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ ਰਚਨਾ ਕਲਕੀ ਅਵਤਾਰ, ਇਸ ਦੀ ਵਿਆਖਿਆ, ਜਿਸ ਦੇ ਵਿੱਚ ਸੰਗਤ ਜੀ ਆਪ ਸਾਧ ਸੰਗਤ ਹੁਣ ਤੱਕ 472 ਸੰਤ ਸਰਵਣ ਕਰ ਚੁੱਕੇ ਹੋ। ਆਓ ਅੱਗੇ ਦੇਖਦੇ ਹਾਂ ਮਹਾਰਾਜ ਕੀ ਫਰਮਾਨ ਕਰਦੇ ਹਨ ਕਿ ਕਰ ਕੋਪ ਫਿਰੇ ਰਣ ਰੰਗ ਹਠੀ। ਜੋ ਹਠੀਲੇ ਸੂਰਮੇ ਹਨ ਸਾਧ ਸੰਗਤ ਜੀ, ਉਹ ਜੰਗ ਦੇ ਮੈਦਾਨ ਦੇ ਵਿੱਚ ਕ੍ਰੋਧ ਕਰਕੇ ਫਿਰ ਰਹੇ ਹਨ, ਵੀਰ ਰਸ ਦੇ ਨਾਲ ਭਰ ਕੇ ਫਿਰ ਰਹੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਪ ਕੈ ਜਿਮ ਪਾਵਕ ਜਵਾਲ ਭੱਠੀ, ਜਿਵੇਂ ਭੱਠੀ ਦੇ ਵਿੱਚ ਤਪ ਕੇ ਅੱਗ ਵਰਗੇ ਹੋ ਗਏ ਹੋਣ, ਜਿਵੇਂ ਭੱਠੀ ਦੇ ਵਿੱਚੋਂ ਨਿਕਲ ਕੇ ਆਏ ਹੋਣ, ਇੰਨੇ ਜ਼ਿਆਦਾ ਉਹ ਤਪ ਗਏ ਹਨ, ਕ੍ਰੋਧ ਨਾਲ ਭਰ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਪ੍ਰਤੀਨਾਪਤ ਕੈ ਪ੍ਰਤੀਨਾ ਇਕੱਠੀ, ਸੈਨਾਪਤੀਆਂ ਨੇ ਫਿਰ ਤੋਂ ਸਾਧ ਸੰਗਤ ਜੀ ਸੈਨਾ ਇਕੱਠੀ ਕਰ ਲਈ ਹੈ। ਜਿਹੜੇ ਜਿਹੜੇ ਸੈਨਾਪਤੀ ਹਨ, ਜਿਹੜੇ ਜਿਹੜੇ ਅੱਗੇ ਇਲਾਕੇ ਤੁਰਦੇ ਹਨ, ਉਹਨਾਂ ਨੇ ਫੇਰ ਸਾਧ ਸੰਗਤ ਜੀ ਸੈਨਾ ਜੋ ਹੈ ਇਕੱਠੀ ਕਰ ਲਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਿਸ ਕੈ ਰਣ ਮੋ ਰੂਪ ਸੈਣ ਜੁਟੀ, ਅਤੇ ਉਹ ਕ੍ਰੋਧਿਤ ਹੋ ਕੇ, ਉਹ ਵੀਰ ਰਸ ਦੇ ਨਾਲ ਭਰ ਕੇ ਕ੍ਰੋਧਿਤ ਹੋ ਕੇ ਰੋਹ ਦੇ ਵਿੱਚ ਆ ਕੇ ਰਣ ਦੇ ਵਿੱਚ ਪੈਰ ਗੱਡ ਕੇ ਧਰਮ ਯੁੱਧ ਕਰਮ ਵਿੱਚ ਜੁਟ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਰਵਾਰ ਅਪਾਰ ਹਜ਼ਾਰ ਲਸੈ, ਹਜ਼ਾਰਾਂ ਤਲਵਾਰਾਂ ਬਹੁਤ ਅਧਿਕ ਲਿਸ਼ਕਦੀਆਂ ਹਨ, ਬਹੁਤ ਹੀ ਜ਼ਿਆਦਾ ਚਮਕਦੀਆਂ ਹਨ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜੋ ਤਲਵਾਰਾਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਰ ਜਿਉ ਅਰਕੈ ਪ੍ਰਤ ਅੰਗ ਡਸੈ, ਸੱਪ ਵਾਂਗ ਵੈਰੀਆਂ ਦੇ ਸਰੀਰਾਂ ਨੂੰ ਡੰਗਦੀਆਂ ਹਨ। ਸਾਧ ਸੰਗਤ ਜੀ, ਜੋ ਤਲਵਾਰਾਂ ਹਨ ਜਦੋਂ ਵੱਜਦੀਆਂ ਹਨ, ਜਿਵੇਂ ਸੱਪ ਡੰਗ ਮਾਰਦਾ ਹੈ, ਇਸ ਤਰ੍ਹਾਂ ਉਸ ਦਾ ਤਲਵਾਰਾਂ ਦਾ ਅਸਰ ਹੁੰਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਰਤ ਡੂਬ ਸਮੈ ਰਣ ਐਸ ਹਸੈ, ਯੁੱਧ ਵੇਲੇ ਲਹੂ ਵਿੱਚ ਡੁੱਬ ਕੇ ਇਸ ਤਰ੍ਹਾਂ ਹੱਸਦੀਆਂ ਹਨ। ਇਹ ਤਲਵਾਰਾਂ ਦੀ ਗੱਲ ਕੀਤੀ ਗਈ ਹੈ ਕਿ ਜਦੋਂ ਜੰਗ ਯੁੱਧ ਦੇ ਵਿੱਚ ਤਲਵਾਰਾਂ ਦੇ ਵਾਰ ਚੱਲਦੇ ਹਨ ਤਾਂ ਲਹੂ ਦੇ ਨਾਲ ਸਾਧ ਸੰਗਤ ਜੀ ਭਿੱਜ ਜਾਂਦੇ ਹਨ ਤੇ ਲਹੂ ਦੇ ਨਾਲ ਭਿੱਜ ਕੇ ਇਸ ਤਰ੍ਹਾਂ ਹੱਸਦੀਆਂ ਹਨ। ਮਹਾਰਾਜ ਕਹਿੰਦੇ ਹਨ ਕਿ ਜਨ ਬਿਜਲ ਜੁਆਲ ਕਰਾਲ ਕਸੈ, ਮਾਨੋ ਬਿਜਲੀ ਦੀ ਭਿਆਨਕ ਲਾਟ ਲਕੀਰ ਖਿੱਚੀ ਗਈ ਹੋਵੇ। ਸਾਧ ਸੰਗਤ ਜੀ, ਜਿਵੇਂ ਬਿਜਲੀ ਦੀ ਲਕੀਰ ਖਿੱਚੀ ਜਾਂਦੀ ਹੈ ਅਸਮਾਨੀ ਬਿਜਲੀ ਦੀ, ਇਸ ਤਰ੍ਹਾਂ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਿਧੂਪ ਨਰਾਜ ਛੰਦ, ਮਹਾਰਾਜ ਕਹਿੰਦੇ ਹਨ ਕਿ ਖੇਮੰਤ ਤੇਗ ਐਸ ਕੈ, ਤਲਵਾਰ ਇਸ ਤਰ੍ਹਾਂ ਚਮਕਦੀ ਹੈ। ਅੱਗੇ ਕਹਿੰਦੇ ਹਨ ਕਿ ਜੁਲੰਤ ਜਵਾਲ ਜੈਸ ਕੈ, ਜਿਸ ਤਰ੍ਹਾਂ ਅਗਨੀ ਪ੍ਰਕਾਸ਼ਿਤ ਹੁੰਦੀ ਹੈ। ਜਵਾਲ ਤੋਂ ਕਹੀਏ ਜਵਾਲਾ ਅਗਨੀ, ਜਿਸ ਤਰ੍ਹਾਂ ਅਗਨੀ ਸਾਧ ਸੰਗਤ ਜੀ ਪ੍ਰਕਾਸ਼ਿਤ ਹੁੰਦੀ ਹੈ, ਇਸ ਤਰ੍ਹਾਂ ਤਲਵਾਰ ਚਮਕਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਸੰਤ ਜੇਮ ਕਾਮਣਨ, ਜਾਂ ਜਿਵੇਂ ਇਸਤਰੀ ਹੱਸਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖਿਮੰਤ ਜਾਣ ਦਾਮਣਨ, ਚਮਕਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਬਹੰਤ ਦਾਏ ਕਾਇਣਨ, ਤਲਵਾਰ ਦਾਉ ਨਾਲ ਚੱਲ ਕੇ ਘਾਉ ਕਰਦੀ ਹੈ। ਸਾਧ ਸੰਗਤ ਜੀ ਸੂਰਮੇ ਹਨ, ਉਹ ਦਾਅ ਲਗਾ ਕੇ ਵਾਰ ਕਰਦੇ ਹਨ, ਤਲਵਾਰ ਚਲਾਉਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਲੰਤ ਚਿੱਤਰ ਚਾਇਣਨ, ਚੱਲਦੀ ਹੋਈ ਚਿੱਤਰ ਦਰਸਾ ਦਿੰਦੀ ਹੈ। ਸਾਧ ਸੰਗਤ ਜੀ ਜਦੋਂ ਤਲਵਾਰ ਚੱਲਦੀ ਹੈ, ਜਿਵੇਂ ਕੋਈ ਚਿੱਤਰ ਬਣਦਾ ਹੈ, ਇਸ ਤਰ੍ਹਾਂ ਦਰਸਾ ਦਿੰਦੀ ਹੈ। ਕਿ ਮਹਾਰਾਜ ਕਹਿੰਦੇ ਹਨ ਕਿ ਗਿਰੰਤ ਅੰਗ ਭੰਗ ਇਉਂ, ਅੰਗ ਟੁੱਟ ਕੇ ਇੰਜ ਡਿੱਗ ਪੈਂਦੇ ਹਨ। ਸਾਧ ਸੰਗਤ ਜਦੋਂ ਤਲਵਾਰ ਦਾ ਵਾਰ ਹੁੰਦਾ ਹੈ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਅੰਗ ਟੁੱਟ ਕੇ ਇਸ ਤਰ੍ਹਾਂ ਡਿੱਗਦੇ ਹਨ ਜਿਵੇਂ ਕਿ ਬਨੇ ਸੋ ਜਵਾਲ ਜਾਲ ਜਿਉਂ, ਜਿਵੇਂ ਅੱਗ ਦੀਆਂ ਚਿਣਗਾਂ ਦਾ ਜਾਲ ਵਿਛਿਆ ਹੁੰਦਾ ਹੈ। ਸਾਧ ਸੰਗਤ ਜੀ ਜਿਵੇਂ ਅੱਗ ਦੀਆਂ ਚਿਣਗਾਂ ਦਾ ਜਾਲ ਵਿਛਿਆ ਹੁੰਦਾ ਹੈ, ਇਸ ਤਰ੍ਹਾਂ ਅੰਗ ਜੋ ਹਨ ਡਿੱਗ ਪੈਂਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਸੰਤ ਖੇਤ ਖੱਪਰੀ, ਰਣਭੂਮੀ ਵਿੱਚ ਖੱਪਰ ਵਾਲੀ ਕਾਲੀ ਹੱਸਦੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭਕੰਤ ਭੂਤ ਭੈ ਧਰੀ, ਭੈ ਪੈਦਾ ਕਰਨ ਵਾਲੇ, ਡਰ ਪੈਦਾ ਕਰਨ ਵਾਲੇ ਭੂਤ ਡਕਾਰਦੇ ਫਿਰਦੇ ਹਨ। ਡਕਾਰਦੇ ਫਿਰਦੇ ਤੋਂ ਭਾਵ ਹੈ ਕਿ ਉਹ ਜੋ ਲਾਸ਼ਾਂ ਖਾ ਰਹੇ ਹਨ, ਜੋ ਖੂਨ ਪੀ ਰਹੇ ਹਨ, ਉਸ ਤੋਂ ਬਾਅਦ ਉਹ ਡਕਾਰਦੇ ਫਿਰਦੇ ਹਨ। ਭੈ ਪੈਦਾ ਕਰਨ ਵਾਲੇ, ਡਰ ਪੈਦਾ ਕਰਨ ਵਾਲੇ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖੇਮੰਤ ਜੇਮ ਦਾਮਣੀ, ਕਾਲੀ ਦੀ ਹਾਸੀ, ਯਾਨੀ ਕਿ ਕਾਲੀ ਦਾ ਹੱਸਣਾ, ਕਾਲੀ ਸ਼ਕਤੀ ਦਾ ਜੋ ਹੱਸਣਾ ਹੈ, ਬਿਜਲੀ ਵਾਂਗ ਲਿਸ਼ਕ ਰਹੀ ਹੈ। ਮਹਾਰਾਜ ਅੱਗੇ ਕਹਿੰਦੇ ਹਨ ਕਿ ਨਚੰਤ ਹੇਰ ਕਾਮਣੀ, ਇਸ ਨੂੰ ਵੇਖ ਕੇ, ਯੁੱਧ ਨੂੰ ਵੇਖ ਕੇ ਕਾਮਣੀਆਂ, ਕਾਮਣੀਆਂ ਤੋਂ ਭਾਵ ਹੈ ਅਪਸਰਾਵਾਂ, ਨੱਚ ਰਹੀਆਂ ਹਨ। ਕਾਮਣੀਆਂ ਇਸ ਕਰਕੇ ਕਿਹਾ ਗਿਆ ਕਿਉਂਕਿ ਉਹਨਾਂ ਦੀ ਜੋ ਸੂਰਤ ਹੈ ਉਹ ਮੋਹਿਤ ਕਰਨ ਵਾਲੀ ਹੈ, ਉਹਨਾਂ ਦਾ ਜੋ ਸਰੀਰ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਹੰਕ ਭੈਰਵੀ ਸੂਰੀ, ਭੈਰਵੀ ਸ਼ਕਤੀ ਲਲਕਾਰੇ ਮਾਰਦੀ ਹੈ।
ਇਹ ਸਾਰਾ ਸਾਧ ਸੰਗਤ ਜੀ ਸ਼ਿਵ ਜੀ ਮਹਾਰਾਜ ਜੀ ਦੇ ਗਣ ਹਨ। ਆਪ ਸਭ ਨੂੰ ਪਹਿਲਾਂ ਵੀ ਦੱਸਿਆ ਕਿ ਉਹਨਾਂ ਦੇ ਸੇਵਕ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਹੰਕ ਸਾਧ ਸਿੱਧਰੀ, ਸਾਧਾਂ ਨੂੰ ਸਿੱਧੀਆਂ ਦੇਣ ਵਾਲੀ ਭਗਵਤੀ ਕਹਿ ਕਹਿ ਕਰਕੇ ਹੱਸ ਰਹੀ ਹੈ। ਸਾਧ ਸੰਗਤ ਜੀ, ਜੋ ਸਾਧ ਸਾਧਨਾ ਕਰਦੇ ਹਨ ਉਹਨਾਂ ਨੂੰ ਸਿੱਧੀਆਂ ਦੇਣ ਵਾਲੀ, ਉਹਨਾਂ ਨੂੰ ਵਰ ਦੇਣ ਵਾਲੀ, ਉਹਨਾਂ ਦੀ ਮਨੋਕਾਮਨਾ ਪੂਰੀ ਕਰਨ ਵਾਲੀ ਭਗਵਤੀ ਕਹਿ ਕਹਿ ਕਰਕੇ ਹੱਸ ਰਹੀ ਹੈ, ਹੱਸਣ ਦੀ ਆਵਾਜ਼ ਆ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ਲੰਕ ਸ਼ਿਸ਼ ਈਸ਼ਣੀ, ਲਹੂ ਦੀਆਂ ਛਿੱਟਾਂ ਉੱਭਰਦੀਆਂ ਹਨ, ਲਹੂ ਦੇ ਛਿੱਟੇ ਪੈਂਦੇ ਹਨ। ਬਹੰਤ ਤੇਗ ਤੀਸ਼ਣੀ, ਤਿੱਖੀ ਤਲਵਾਰ ਜਦੋਂ ਚੱਲਦੀ ਹੈ ਤਾਂ ਹਵਾ ਵਿੱਚ ਲਹੂ ਦੇ ਛਿੱਟੇ ਫੈਲਦੇ ਹਨ, ਉੱਡਦੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਗਣੰਤ ਗੂੜ ਗੰਭਰੀ, ਕਾਲੀ ਗੂੜੀ ਗੰਭੀਰਤਾ ਨਾਲ ਵਿਚਾਰ ਕਰ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸ਼ੁਭੰਤ ਸਿਪ ਸੌ ਪਰੀ, ਸਿਪ ਵਾਂਗ ਚਮਕ ਸੁਸ਼ੋਭਿਤ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਚਲੰਤ ਚਿੱਤਰ ਚਾਪਣੀ, ਚਿੱਤਰਾਂ ਵਾਲੀਆਂ ਧਨੁਸ਼ਾਂ ਧਾਰਨ ਕਰਕੇ ਚੱਲ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਪੰਤ ਜਾਪ ਜਾਪਣੀ, ਜਪਣ ਵਾਲੀਆਂ ਜੰਗ ਦੇ ਜਾਪ ਨੂੰ ਜਪ ਰਹੀਆਂ ਹਨ। ਇਹਨਾਂ ਸਭ ਦੇ ਆਪੋ ਆਪਣੇ ਸਾਧ ਸੰਗਤ ਜੀ ਇੱਥੇ ਕਿਰਦਾਰ ਦੱਸੇ ਗਏ ਹਨ। ਆਪੋ ਆਪਣੇ ਇਸ ਜੰਗ ਦੇ ਮੈਦਾਨ ਦੇ ਵਿੱਚ ਕਰਮ ਕਰ ਰਹੀਆਂ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭੁਵੰਤ ਸੀਸ ਈਸਣੀ, ਦੇਵੀ ਮੁੰਡਾ ਦੀ ਮਾਲਾ ਪਰੋ ਰਹੀ ਹੈ। ਕਾਲੀ ਦੇਵੀ ਸਾਧ ਸੰਗਤ ਜੀ ਆਪ ਸਭ ਨੂੰ ਪਹਿਲਾਂ ਵੀ ਦੱਸਿਆ ਸੀ ਕਿ ਮੁੰਡਾਂ ਦੀ ਮਾਲਾ ਨੂੰ, ਸਿਰਾਂ ਦੀ ਮਾਲਾ ਨੂੰ ਪਰੋ ਰਹੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਸੰਤ ਹਾਰ ਸੀਸਣੀ, ਸ਼ਿਵ ਦੇ ਸਿਰ ਦਾ ਹਾਰ ਸੱਪ ਹੱਸ ਰਿਹਾ ਹੈ। ਸਾਧ ਸੰਗਤ ਜੀ, ਸ਼ਿਵ ਜੀ ਦੇ ਗਲ ਦੇ ਵਿੱਚ ਪਿਆ ਹੁੰਦਾ ਹੈ ਸੱਪ, ਇਹ ਹੱਸ ਰਿਹਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਕਰੰਤ ਪ੍ਰੇਤ ਨਿਸਨਨ, ਅਤੇ ਪ੍ਰੇਤ ਰੌਲਾ ਪਾ ਰਹੇ ਹਨ। ਪ੍ਰੇਤ ਕਹੀਏ ਜੋ ਪ੍ਰੇਤ ਜੋਨੀਆਂ ਹਨ, ਇਹਨਾਂ ਨੇ ਵੀ ਆਪਣਾ ਵੱਖਰਾ ਹੀ ਰੌਲਾ ਪਾਇਆ ਹੋਇਆ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅਗੰਮ ਗਮ ਭਿਉ ਰਣਨ, ਗਮ ਤੋਂ ਅਗੰਮ, ਵਰਣਨ ਤੋਂ ਪਰੇ, ਸੋਚ ਤੋਂ ਪਰੇ, ਗਠਿਤ ਕਰਨ ਤੋਂ ਪਰੇ ਯੁੱਧ ਹੋਇਆ ਹੈ। ਇਹੋ ਜਿਹਾ ਯੁੱਧ ਹੋਇਆ ਹੈ ਕਿ ਜਿਸ ਦਾ ਕੋਈ ਪਾਰ ਨਹੀਂ ਪਾਇਆ ਜਾ ਸਕਦਾ, ਜਿਸ ਦਾ ਕੋਈ ਵਰਣਨ ਨਹੀਂ ਕੀਤਾ ਜਾ ਸਕਦਾ, ਜਿਸ ਨੂੰ ਸ਼ਬਦਾਂ ਵਿੱਚ ਬਿਆਨ ਨਹੀਂ ਕੀਤਾ ਜਾ ਸਕਦਾ। ਅੱਗੇ ਮਹਾਰਾਜ ਕਹਿੰਦੇ ਹਨ ਕਿ ਭੁਜੰਗ ਪ੍ਰਿਆਤ ਛੰਦ, ਜਬੈ ਜੰਗ ਜੰਗੀ ਰਚਿਓ ਜੰਗ ਜੋਰਨ, ਜਦੋਂ ਜੰਗ ਜੰਗੀ ਨਾਂ ਵਾਲੇ ਯੋਧੇ ਨੇ ਜ਼ੋਰ ਨਾਲ ਜੰਗ ਸ਼ੁਰੂ ਕੀਤਾ ਹੈ, ਉਦੋਂ ਬਹੁਤ ਬਾਕੇ ਵੀਰ ਮਾਰ ਦਿੱਤੇ ਹਨ। ਬਾਕੇ ਕਹੀਏ ਕਿ ਬਹੁਤ ਬਲੀ ਸੂਰਵੀਰ ਯੋਧੇ ਅਤੇ ਸੁੰਦਰ ਯੋਧੇ ਜੋ ਹਨ ਮਾਰ ਦਿੱਤੇ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਹਨੇ ਵੀਰ ਬੰਕੇ ਤਵੰ ਜਾਣ ਭੋਰੰ, ਇੰਜ ਪ੍ਰਤੀਤ ਹੁੰਦਾ ਹੈ ਮਾਨੋ ਸਵੇਰ ਹੁੰਦੇ ਹਨੇਰਾ ਭੱਜ ਗਿਆ ਹੋਵੇ। ਇਸ ਤਰ੍ਹਾਂ ਉਸਨੇ ਸਫਾਇਆ ਕਰਨਾ ਸ਼ੁਰੂ ਕੀਤਾ ਹੈ ਜਿਵੇਂ ਕਿ ਸਵੇਰ ਹੁੰਦੇ ਹਨੇਰਾ ਭੱਜ ਜਾਂਦਾ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਤਬੈ ਕੋਪ ਗਰਜਿਓ ਕਲਕੀ ਅਵਤਾਰਨ, ਉਸ ਸਮੇਂ ਕਲਕੀ ਅਵਤਾਰ ਨੇ ਕ੍ਰੋਧਿਤ ਹੋ ਕੇ ਵੀਰ ਰਸ ਨਾਲ ਭਰ ਕੇ ਗਰਜਨਾ ਕੀਤੀ ਹੈ, ਸ਼ੇਰ ਵਾਂਗੂ ਗਰਜਨਾ ਕੀਤੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਸਜੇ ਸਰਬ ਸ਼ਸਤਰਨ ਤਸਿਓ ਲੋਹ ਧਾਰਨ, ਸਾਰੇ ਸ਼ਸਤਰ ਸਜਾ ਕੇ ਯੁੱਧ ਭੂਮੀ ਵਿੱਚ ਧਸ ਗਿਆ ਹੈ। ਸਾਧ ਸੰਗਤ ਜੀ, ਕਲਕੀ ਅਵਤਾਰ ਜੀ ਹਨ, ਸਾਰੇ ਸ਼ਸਤਰ ਸਜਾ ਕੇ ਯੁੱਧ ਭੂਮੀ ਦੇ ਵਿੱਚ ਧਸ ਗਏ ਹਨ ਤੇ ਲੋਹੇ ਦੇ ਹਥਿਆਰਾਂ ਦੀ ਵਰਖਾ ਕਰ ਦਿੱਤੀ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਜਯਾ ਸ਼ਬਦ ਉਠੇ ਰਹੇ ਲੋਕ ਪੂਰਨ, ਜੈ ਜੈਕਾਰ ਦੇ ਸ਼ਬਦ ਉੱਠੇ ਹਨ ਅਤੇ ਸਾਰਿਆਂ ਲੋਕਾਂ ਵਿੱਚ ਭਰ ਗਏ ਹਨ। ਅੱਗੇ ਮਹਾਰਾਜ ਕਹਿੰਦੇ ਹਨ ਕਿ ਖੁਰਨ ਖੇਹ ਉਠੀ ਛੂਹੀ ਜਾਏ ਸੂਰਨ, ਘੋੜਿਆਂ ਦੇ ਖੁਰਾਂ ਦੀ ਧੂੜ ਉੱਡੀ ਹੈ, ਇੰਨੀ ਜ਼ਿਆਦਾ ਧੂੜ ਉੱਡੀ ਹੈ ਕਿ ਉਸਨੇ ਸੂਰਜ ਨੂੰ ਜਾ ਛੋਹਿਆ ਹੈ। ਧੂੜ ਉੜਦੀ ਉੜਦੀ ਇੰਨੀ ਦੂਰ ਚਲੀ ਗਈ ਹੈ। ਅੱਗੇ ਮਹਾਰਾਜ ਕਹਿੰਦੇ ਹਨ ਕਿ ਛੁੱਟੇ ਸਵਰਨ ਪੰਖੀ ਭਇਓ ਅੰਧਕਾਰਨ, ਸੋਨੇ ਦੇ ਖੰਭਾਂ ਵਾਲੇ ਤੀਰ ਚੱਲੇ ਹਨ ਜਿਸ ਦੇ ਫਲਸਰੂਪ ਹਨੇਰਾ ਹੋ ਗਿਆ ਹੈ। ਇੰਨੇ ਜ਼ਿਆਦਾ ਤੀਰਾਂ ਦੀ ਵਰਖਾ ਹੋ ਰਹੀ ਹੈ ਕਿ ਹਨੇਰਾ ਹੋ ਗਿਆ ਹੈ। ਧੂੜ ਉੱਡਣ ਦੇ ਨਾਲ ਵੀ ਹਨੇਰਾ ਹੋ ਗਿਆ। ਅੱਗੇ ਮਹਾਰਾਜ ਕਹਿੰਦੇ ਹਨ ਕਿ ਅੰਧਾ ਧੁੰਦ ਮਚੀ ਉੱਠੀ ਸ਼ਸਤਰ ਝਾਰਨ, ਅੰਧਾ ਧੁੰਦ ਮਾਰ ਮਚ ਗਈ ਹੈ। ਅੰਧਾ ਧੁੰਦ ਭਾਵ ਕਹੀਏ ਕਿ ਕੋਈ ਵੀ ਕਿਸੇ ਵੱਲ ਦੇਖ ਕੇ ਨਹੀਂ ਮਾਰ ਰਿਹਾ, ਬਸ ਵਾਰ ਤੇ ਵਾਰ ਚੱਲ ਰਹੇ ਹਨ ਅਤੇ ਸ਼ਸਤਰਾਂ ਦੇ ਝਾੜਨ ਨਾਲ ਅੱਗ ਦੀਆਂ ਚਿੰਗਾਰੀਆਂ ਨਿਕਲਦੀਆਂ ਹਨ। ਜਦੋਂ ਸ਼ਸਤਰਾਂ ਦੇ ਨਾਲ ਸ਼ਸਤਰ ਟਕਰਾਉਂਦੇ ਹਨ ਬਹੁਤ ਹੀ ਤੇਜ਼ੀ ਦੇ ਨਾਲ, ਤਾਂ ਚਿੰਗਾਰੀਆਂ ਨਿਕਲਦੀਆਂ ਹਨ, ਅੱਗ ਦੀਆਂ ਲਪਟਾਂ ਨਿਕਲਦੀਆਂ ਹਨ। ਆਓ ਸਾਧ ਸੰਗਤ ਜੀ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਮਹਾਰਾਜ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਬਖਸ਼ਣਾ, ਸਿਰ ਤੇ ਮਿਹਰ ਭਰਿਆ ਹੱਥ ਰੱਖਣਾ, ਖਾਲਸੇ ਦੀ ਚੜ੍ਹਦੀ ਕਲਾ ਕਰਨੀ, ਨਾਮਦਾਨ ਬਖਸ਼ਣਾ। ਸਾਧ ਸੰਗਤ ਜੀ, ਕਥਾ ਦਾ ਵਿਚਾਰ ਕਰਦੇ ਅਨੇਕ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਾਧ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਜਿਸ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਸੰਗਤ ਜੀ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।